ਬਿਕਰਮਜੀਤ ਸਿੰਘ majithia ਦੀਆਂ ਮੁਸੀਬਤਾਂ ਵੱਧਦੀਆਂ ਜਾ ਰਹੀਆਂ ਨੇ। ਭਾਵੇਂ ਪੰਜਾਬ ਦੇ ਵਿੱਚ ਹੜ੍ਹ ਆ ਗਏ ਸੀ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਆਪਣਾ ਧਿਆਨ ਕੇਂਦਰਿਤ ਕਰ ਰਹੀ ਸੀ ਕਿ ਲੋਕਾਂ ਦੀ ਕਿਵੇਂ ਮਦਦ ਕੀਤੀ ਜਾਵੇ, ਲੋਕਾਂ ਦੇ ਦਿਲਾਂ ਦੇ ਵਿੱਚ ਕਿਵੇਂ ਥਾਂ ਬਣਾਈ ਜਾਵੇ। ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੀ ਸੀ, ਚਾਹੇ ਵਿਰੋਧੀ ਪਾਰਟੀ ਕਾਂਗਰਸ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ, ਚਾਹੇ ਭਾਜਪਾ ਹੋਵੇ। ਪਰ ਬਿਕਰਮਜੀਤ ਸਿੰਘ ਮਜੀਠੇ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ, ਕਹਿ ਦਈਏ ਪੰਜਾਬ ਵਿਜੀਲੈਂਸ ਨੇ ਜਿਸ ਤਰੀਕੇ ਦੇ ਨਾਲ ਉਸ ਦੇ ਉੱਤੇ ਨਕੇਲ ਪਾਈ ਆ, ਵਕੀਲਾਂ ਨੇ ਆਪਣਾ ਪੂਰਾ ਜ਼ੋਰ, ਬਿਕਰਮਜੀਤ ਸਿੰਘ majithia ਦੇ ਵਕੀਲਾਂ ਨੇ ਪੂਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਕਿਸੇ ਪਾਸਿਓਂ ਕੋਈ ਰਾਹਤ ਜਿਹੜੀ ਆ ਉਹ ਨਹੀਂ ਮਿਲੀ। ਇੱਥੋਂ ਲੱਗਦਾ ਕਿ ਸਰਕਾਰ ਪੂਰੀ ਐਕਸਰਸਾਈਜ਼ ਕਰਕੇ, ਪੂਰਾ ਹੋਮਵਰਕ ਕਰਕੇ ਬਿਕਰਮਜੀਤ ਸਿੰਘ ਮਜੀਠੇ ਦੇ ਉੱਤੇ ਉਹਨਾਂ ਨੇ ਚੜ੍ਹਾਈ ਕੀਤੀ ਆ ਤੇ ਹੁਣ ਹੋਰ ਮੁਸੀਬਤਾਂ ਵੱਧ ਗਈਆਂ। ਪਰਿਵਾਰ ਟੈਨਸ਼ਨ ਦੇ ਵਿੱਚ ਆ ਗਿਆ। ਜੇਲ੍ਹ ਬਦਲਣ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ ਪਹਿਲਾਂ, ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਅਗਿਆਤ ਜਗ੍ਹਾ ਤੇ ਸ਼ਿਫਟ ਕੀਤਾ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਬਿਕਰਮਜੀਤ ਸਿੰਘ ਮਜੀਠੇ ਨੂੰ ਪਹਿਲਾਂ ਸੀਸੀਟੀਵੀ ਕੈਮਰਾ ਉਸ ਦੀ ਜਿਹੜੀ ਹਿਰਾਸਤ ਜਿੱਥੇ ਉਹ ਬੰਦ ਆ ਉਸ ਦੇ ਉੱਤੇ ਲਾਇਆ ਗਿਆ ਸੀ। ਉਸ ਤੋਂ ਪਹਿਲਾਂ ਵੀ ਇੱਕ ਵੱਡੀ ਕੋਸ਼ਿਸ਼ ਸਰਕਾਰ ਨੇ ਕੀਤੀ ਸੀ ਕਿ ਭਾਵੇਂ ਯੈਲੋ ਕੈਟਾਗਰੀ ਨਾਲ ਸੰਬੰਧਿਤ ਆ ਬਿਕਰਮਜੀਤ majithia, ਉਸ ਦੇ ਉੱਤੇ ਇੰਨਾ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਕਿ ਉਸ ਨੂੰ ਇੱਕ ਸਰਾਣਾ ਵੀ ਨਹੀਂ ਦਿੱਤਾ ਗਿਆ ਸੀ। ਵੱਡੇ ਘਰ ਦਾ ਕਾਕਾ, ਆਪਾਂ ਸਭ ਜਾਣਦੇ ਹਾਂ, ਪੰਜਾਬ ਦੇ ਵਿੱਚ ਜਿਹੜਾ ਤਾਕਤਵਰ ਮੰਤਰੀ ਰਿਹਾ, ਜਿਸ ਦੇ ਆਖੇ ਪੰਜਾਬ ਦੀ, ਖਾਸ ਕਰਕੇ ਮਾਝੇ ਦੀ ਪੂਰੀ ਰਾਜਨੀਤੀ ਬਦਲ ਜਾਂਦੀ ਸੀ, ਉਹ ਬੰਦਾ ਜਦੋਂ ਜੇਲ੍ਹ ਦੇ ਵਿੱਚ ਬੰਦ ਹੋਵੇ, ਜਿਸ ਨੇ ਹਮੇਸ਼ਾ ਜਿਹੜੀ ਤਾਕਤ ਆ ਉਹ ਇੰਨੀ ਜ਼ਿਆਦਾ ਉਹਦੇ ਕੋਲ ਰਹੀ ਹੋਵੇ ਕਿ ਲੋਕ ਅੱਗੇ ਪਿੱਛੇ ਇੱਕ ਝਲਕ ਲੈਣ ਨੂੰ ਤਰਸਦੇ ਸੀ ਬਿਕਰਮਜੀਤ ਮਜੀਠੇ ਦੀ ਨੂੰ। ਇੰਨੀ ਛੋਟੀ ਉਮਰ ਦੇ ਵਿੱਚ ਸ਼ਾਇਦ ਹੀ ਕੋਈ ਹੋਰ ਪੋਲੀਟਿਕਸ ਹੋਊਗਾ ਜਿਹਨੂੰ ਇੰਨੀ ਜ਼ਿਆਦਾ ਦੌਲਤ, ਸ਼ੋਹਰਤ ਮਿਲੀ ਹੋਵੇ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, 1997 ਦੇ ਵਿੱਚ ਸਰਕਾਰ ਰਹੀ ਆ, ਉਸ ਤੋਂ ਬਾਅਦ 2007 ਦੇ ਵਿੱਚ ਸਰਕਾਰ ਬਣੀ, ਫਿਰ 2012 ਦੇ ਵਿੱਚ ਸਰਕਾਰ ਬਣੀ, ਸਾਰੀ ਲੀਡਰਸ਼ਿਪ, ਕੋਈ ਵੀ ਜਿਹੜਾ ਅਜਿਹਾ ਲੀਡਰ ਨਹੀਂ ਅਕਾਲੀ ਦਲ ਦਾ ਜਿਸ ਦੇ ਉੱਤੇ ਇੰਨੀ ਜ਼ਿਆਦਾ ਜਿਹੜਾ ਸਕੰਜਾ ਕੱਸਿਆ ਹੋਵੇ। ਪਰ ਬਿਕਰਮਜੀਤ ਸਿੰਘ majithia Akali Dal ਦਾ ਇੱਕੋ ਇੱਕ ਚਿਹਰਾ ਜਿਹਨੂੰ ਟਾਰਗੇਟ ਕੀਤਾ। 2022 ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਬਣੀ, ਉਸ ਤੋਂ ਪਹਿਲਾਂ ਜਿਹੜੀ ਸਰਕਾਰ ਰਹੀ ਕੈਪਟਨ ਅਮਰਿੰਦਰ ਸਿੰਘ ਦੀ, ਬਾਅਦ ਚ ਚਰਨਜੀਤ ਚੰਨੀ ਦੀ, ਉਹ ਸਰਕਾਰ ਦੇ ਵਿੱਚ ਵੀ ਜਿਹੜੇ ਮੰਤਰਾਲੇ ਰਹੇ, ਜਿਹੜੀਆਂ ਗੜਬੜੀਆਂ ਹੋਈਆਂ, ਭਾਰਤ ਭੂਸ਼ਣ ਆਸ਼ੂ ਹੋਵੇ ਜਾਂ ਸਾਧੂ ਸਿੰਘ ਧਰਮਸੋਤ ਹੋਵੇ ਜਾਂ ਇੱਕ ਦੋ ਹੋਰ ਮੰਤਰੀ ਹੋਣ, ਉਹਨਾਂ ਦੇ ਉੱਤੇ ਵੀ ਓਨਾ ਜ਼ਿਆਦਾ ਜਿਹੜਾ ਸਖਤੀ ਸਰਕਾਰ ਨੇ ਨਹੀਂ ਕੀਤੀ, ਨਾ ਵਿਖਾਈ, ਉਹ ਵੀ ਜੇਲ੍ਹੋਂ ਬਾਹਰ ਆ ਗਏ। ਪਰ ਵਿਕਰਮਜੀਤ ਸਿੰਘ majithia ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਨਿੱਜੀ ਹੋ ਗਏ ਸੀ, ਇੱਕ ਦੂਜੇ ਦੇ ਉੱਤੇ ਆਰੋਪ ਪ੍ਰਤਿਆਰੋਪ ਲਗਾ ਰਹੇ ਸੀ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਆਪਣੀ ਪੂਰੀ ਤਾਕਤ ਝੋਕ ਦਿੱਤੀ, ਪੂਰੀ ਜਿਹੜੀ ਆਪਣਾ ਅਮਲਾ ਫੈਲਾ ਲਾ ਦਿੱਤਾ, ਪੂਰੀ ਮਸ਼ੀਨਰੀ ਲਾ ਦਿੱਤੀ ਕਿ ਮਜੀਠੇ ਨੂੰ ਕੋਈ ਰਾਹਤ ਨਾ ਮਿਲੇ। ਹੁਣ ਹੋਰ ਜ਼ਿਆਦਾ ਜਿਹੜੀ ਪ੍ਰੋਬਲਮ ਦੇ ਵਿੱਚ ਵਿਕਰਮਜੀਤ ਸਿੰਘ majithia ਆ ਗਿਆ। ਮਜੀਠੀਏ ਦੇ ਨਾਲ ਉਹਨਾਂ ਦੇ ਵਕੀਲ ਨੂੰ ਜਦੋਂ ਹਾਈ ਕੋਰਟ ਦਾ ਰੁਖ ਕੀਤਾ ਸੀ, ਉਹਨਾਂ ਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਸਾਨੂੰ ਜਿਹੜੀ ਥੋੜੀ ਬਹੁਤੀ ਜਿਹੜੀ ਮਾੜੀ ਮੋਟੀ ਸਾਨੂੰ ਜਿਹੜੀ ਰਿਲੀਫ ਮਿਲੂਗੀ, ਪਰ ਰਿਲੀਫ ਤਾਂ ਕੀ ਮਿਲਣੀ ਸੀ, ਇਸ ਦੇ ਉਲਟ ਹੋ ਗਿਆ। ਹੜ੍ਹਾਂ ਦੇ ਪੰਜਾਬ ਦੇ ਵਿੱਚ ਬਹੁਤ ਜੀਵਨ ਨੂੰ ਲੋਕਾਂ ਦੇ ਨੂੰ, ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਫਾਜ਼ਿਲਕਾ ਦਾ ਏਰੀਆ ਜਿਹੜਾ ਇਹ ਜ਼ਿਆਦਾ ਪ੍ਰਭਾਵਿਤ ਹੋਏ, ਸੁਲਤਾਨਪੁਰ ਲੋਧੀ, ਇੱਥੇ ਬਹੁਤ ਜਿਹੜਾ ਹੜਕੰਪ ਮਚਾਇਆ, ਤਹਿਸ ਨਹਿਸ ਕਰਤੀ ਜ਼ਿੰਦਗੀ। ਸਰਕਾਰ ਨੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਂ ਨਹੀਂ ਕੀਤੀ, ਇਸ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਰਹੇ ਆ। ਪਰ ਵਿਕਰਮਜੀਤ ਸਿੰਘ ਮਜੀਠੇ ਦੇ ਉੱਤੇ ਸਰਕਾਰ ਭੋਰਾ ਵੀ ਨਰਮਾਈ ਨਹੀਂ ਵਰਤ ਰਹੀ। ਹਾਲਾਂਕਿ ਪਹਿਲਾਂ ਇਹ ਵੀ ਖਬਰਾਂ ਬਾਹਰ ਆਈਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਵਿਗੜੀ ਹੋਣ ਕਰਕੇ ਇਹਨਾਂ ਦੋਵਾਂ ਸਰਕਾਰ ਦੇ, bhagwantmaan ਨੇ ਤੇ sukhbirbadal ਦੀ ਸੈਟਿੰਗ ਹੋ ਗਈ। ਉਹਨਾਂ ਨੇ ਆਪਣੇ ਵਿੱਚੋਂ ਜਿਹੜਾ ਇੱਕ ਵੱਡਾ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਜੇ ਕੋਈ ਰਾਹ ਦਾ ਰੋੜਾ ਜਿਹੜਾ, ਕਿਉਂਕਿ ਮੁੱਖ ਮੰਤਰੀ bhagwantmaan ਇਹ ਗੱਲ ਲਗਾਤਾਰ ਕਹਿ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਵਿਕਰਮਜੀਤ majithia ਦੇ ਵਿੱਚ ਬੋਲਚਾਲ ਵੀ ਬੰਦ ਹੋ ਗਈ। ਇਹ ਬੋਲਚਾਲ ਬੰਦ ਹੋਣ ਦੀਆਂ ਕਿਆਸਰਾਈਆਂ ਲੱਗਦੀਆਂ ਸਨ 2022 ਦੇ ਇਲੈਕਸ਼ਨ ਤੋਂ ਬਾਅਦ, ਜਦੋਂ ਪਹਿਲਾਂ ਚਰਨਜੀਤ ਚੰਨੀ ਨੇ ਵਿਕਰਮਜੀਤ ਮਜੀਠੇ ਨੂੰ ਜੇਲ੍ਹ ਵਿਖਾਈ ਸੀ। ਤੁਹਾਨੂੰ ਯਾਦ ਹੋਵੇਗਾ 2022 ਦੇ ਵਿੱਚ ਜਦੋਂ NDPS ਦਾ ਪਰਚਾ ਬਣਿਆ ਸੀ, ਹੁਣ DA ਦਾ ਪਰਚਾ, ਉਸ ਤੋਂ ਬਾਅਦ ਦੋਵਾਂ ਜਿਹੜਾ ਭਾਵੇਂ ਕਰੀਬੀ ਰਿਸ਼ਤੇਦਾਰੀ ਹਰਸਿਮਰਤ ਕੌਰ ਬਾਦਲ ਦਾ ਜਿਹੜਾ ਸਕਾ ਭਰਾ ਵਿਕਰਮਜੀਤ majithia, ਜਦੋਂ ਅਕਾਲੀ ਦਲ ਦੇ ਉੱਤੇ ਕੋਈ ਮਾੜਾ ਚੰਗਾ ਸਮਾਂ ਆਇਆ ਤੇ ਢਾਲ ਬਣ ਕੇ ਖੜਾ ਵਿਕਰਮਜੀਤ majithia. ਜਦੋਂ ਹਮਲਾ ਵੀ ਹੋਇਆ ਸੁਖਬੀਰ ਸਿੰਘ ਬਾਦਲ ਤੇ, ਉਦੋਂ ਵੀ ਉਸਨੇ ਸਭ ਤੋਂ ਪਹਿਲਾਂ ਮੋਰਚਾ ਸਾਂਭਿਆ, ਸਭ ਤੋਂ ਪਹਿਲਾਂ ਬਿਨਾਂ ਕਿਸੇ ਪੋਲੀਟੀਕਲੀ ਜਿਹੜਾ ਤਾਮ ਝਾਮ ਤੋਂ ਬਿਨਾਂ ਪੋਲੀਟੀਕਲੀ ਆਪਣੇ ਨਫੇ ਨੁਕਸਾਨ ਵੇਖੇ ਤੋਂ ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਕਿ ਇਹ ਭਾਵੇਂ ਅਕਾਲੀ ਦਲ ਦੇ ਵਿੱਚ ਉਹਨਾਂ ਦੇ ਉਦੋਂ ਸੁਰ ਸੁਖਬੀਰ ਸਿੰਘ ਬਾਦਲ ਨਾਲ ਸਹੀ ਨਹੀਂ ਸੀ, ਪਰ ਉਹਨਾਂ ਨੇ ਆਖਿਆ ਕਿ ਇਹ ਬਹੁਤ ਗਲਤ ਹੋਇਆ, ਸੁਖਬੀਰ ਸਿੰਘ ਬਾਦਲ ਨੂੰ ਦੋਸ਼ ਜਿਹੜੀ ਸਜ਼ਾ ਭੁਗਤ ਰਹੇ ਨਿਹੱਥਾ, ਇੱਕ ਉਸ ਦੀ ਲੱਤ ਟੁੱਟੀ ਹੋਈ ਹੈ, ਉਸ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਕਰਨਾ ਇਹ ਬਿਲਕੁਲ ਜਾਇਜ਼ ਨਹੀਂ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਵੀ, ਹਾਲਾਂਕਿ ਜਿਹੜੀ bhagwantmaan ਦੀ ਗੱਲ ਮੰਨੀਏ ਤੇ ਦੋਵਾਂ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੀ ਗੱਲਬਾਤ ਉਹ ਬੰਦ ਹੋ ਚੁੱਕੀ ਸੀ, ਪਰ ਜਦੋਂ ਵਿਕਰਮਜੀਤ majithia ਗਿਆ ਉਸ ਤੋਂ ਬਾਅਦ ਅਕਾਲੀ ਦਲ ਨੇ ਵੀ ਮੋਰਚਾ ਸਾਂਭਿਆ, ਕਿਉਂਕਿ ਅਕਾਲੀ ਦਲ ਦਾ ਵੱਡਾ ਲੀਡਰ ਸੀ। ਮਾਝੇ ਦੀ ਰਾਜਨੀਤੀ ਨੂੰ ਆਪਾਂ ਵੇਖਿਆ ਜਾਵੇ, ਭਾਵੇਂ ਕਾਂਗਰਸ ਦੀ ਸਰਕਾਰ ਰਹੀ ਹੋਵੇ, ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਪਰ ਵਿਕਰਮਜੀਤ ਸਿੰਘ ਮਜੀਠੇ ਦੀ ਤੂਤੀ ਜਿਹੜੀ ਆ ਉਹ ਉਸੇ ਤਰੀਕੇ ਦੇ ਨਾਲ ਚੱਲਦੀ ਸੀ। ਮਜੀਠੇ ਨੂੰ ਸੁਪਰ ਸੀਐਮ ਹੀ ਕਿਹਾ ਜਾਂਦਾ ਸੀ। ਹਲਕਾ ਮਜੀਠੇ ਦੇ ਲਗਾਤਾਰ ਐਮਐਲਏ ਜਿੱਤੇ ਵਿਕਰਮਜੀਤ ਮਜੀਠੇ ਨੂੰ ਮਾਝੇ ਦਾ ਸੁਪਰ ਸੀਐਮ ਹੀ ਕਿਹਾ ਜਾਂਦਾ ਸੀ। ਹਾਲਾਂਕਿ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ ਉਹ ਉਨੀ ਜ਼ਿਆਦਾ ਖੁਸ਼ ਨਹੀਂ ਸੀਗੀ ਵਿਕਰਮਜੀਤ ਮਜੀਠੇ ਤੋਂ। ਵੱਡੇ ਅਕਾਲੀ ਆਗੂ, ਟਕਸਾਲੀ ਅਕਾਲੀ ਆਗੂ ਰਤਨ ਸਿੰਘ ਅਜਨਾਲਾ ਵਰਗੇ ਪਰਿਵਾਰ, ਬੁਲਾਰੀਆ ਦਾ ਪਰਿਵਾਰ, ਸੇਵਾ ਸਿੰਘ ਸੇਖਵਾਂ ਦਾ ਪਰਿਵਾਰ, ਰਵੀ ਕਰਨ ਕਾਹਲੋਂ ਵਰਗੇ ਜਿਹੜੇ ਵੱਡੇ ਲੀਡਰ ਆ, ਉਹਨਾਂ ਨੇ ਅਕਾਲੀ ਦਲ ਤੋਂ ਜਿਹੜਾ ਪਾਸਾ ਵੀ ਕਰ ਲਿਆ ਤੇ ਉਹਦਾ ਜਿਹੜਾ ਕਾਰਨ ਦੱਸਿਆ ਸੀ, ਉਹ ਕਿਹਾ ਸੀ ਕਿ ਵਿਕਰਮਜੀਤ ਮਜੀਠੇ ਦੇ ਕਰਕੇ ਅਸੀਂ ਜਿਹੜਾ ਪਾਸਾ ਕਰ ਰਹੇ ਹਾਂ ਅਕਾਲੀ ਦਲ ਤੋਂ। ਪਰ ਫਿਰ ਵੀ ਹੁਣ ਜਿਹੜੀ ਇੱਕ ਖਬਰ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਕਿ ਮਜੀਠੇ ਨੂੰ